ਲੀਡਰ ਇੱਕ ਪਾਰਟੀ ਛੱਡ ਕੇ ਦੂਜੀ ਦੇ ਵਿੱਚ ਜਾ ਰਹੇ ਨੇ ਤੇ ਅਧਿਕਾਰੀਆਂ ਦੇ ਵੀ ਤਬਾਦਲੇ ਹੋ ਰਹੇ ਨੇ, ਅਧਿਕਾਰੀ ਵੀ ਕੁਝ ਰਿਟਾਇਰ ਹੋ ਰਹੇ ਨੇ ਤੇ ਉਹਨਾਂ ਦੇ ਵਿੱਚ ਇੱਕ ਚਰਚਿਤ ਨਾਮ ਹੈ DinkarGupta ਦਾ, ਜੋ ਪੰਜਾਬ ਦੇ ਡੀਜੀਪੀ ਵੀ ਰਹਿ ਚੁੱਕੇ ਨੇ। ਉਹਨਾਂ ਨੂੰ ਐਨਆਈਏ ਦਾ ਮੁਖੀ ਲਾਇਆ ਗਿਆ ਸੀ ਤੇ ਹੁਣ ਉਹਨਾਂ ਦਾ ਵੀ ਕਾਰਜਕਾਲ ਖਤਮ ਹੋਣ ਜਾ ਰਿਹਾ ਹੈ।
ਹੁਣ ਇਕੱਤੀ ਮਾਰਚ ਨੂੰ ਉਹ ਇਸ ਅਹੁਦੇ ਤੋਂ ਸੇਵਾ ਮੁਕਤ ਹੋਣ ਜਾ ਰਹੇ ਨੇ। ਉਹਨਾਂ ਦੀ ਨਾ ਥਾਂ ਤੇ ਮਹਾਰਾਸ਼ਟਰ ਕਾਡਰ ਦੇ ਆਈਪੀਐਸ ਅਧਿਕਾਰੀ ਸਦਾਨੰਦ ਬਸੰਤ ਉਹ ਅਹੁਦਾ ਸੰਭਾਲਣਗੇ।
ਉਹਨਾਂ ਦੀ ਪੇਸ਼ੀ ਹੈ, ਪੇਸ਼ੀ ਦੇ ਵਿੱਚ ਕਹਿੰਦੇ ਉਹ ਪੂਰਾ ਆਪਣਾ ਦੱਸਣਗੇ ਕਿ ਅਸਲ ਦੇ ਵਿੱਚ ਇਹ ਘੁਟਾਲਾ ਹੋਇਆ ਕਿੱਥੇ ਤੇ ਪੈਸਾ ਟਕਾ ਜਿਹੜਾ ਨਹੀਂ ਮਿਲ ਰਿਹਾ ਉਹ ਕਿਹਦੇ ਕੋਲ ਹੈ।
ਜਿਹੜਾ ਉਹਨਾਂ ਨੇ ਰਿਮਾਂਡ ਲਿਆ ਹੈ, ਇਹਦਾ ਮਤਲਬ ਇਹ ਹੈ ਕਿ Kejriwal ਸਾਹਿਬ ਈਡੀ ਨੂੰ ਦੱਸਿਆ ਸਾਰਾ ਕੁਝ।
ਹੂੰ
ਜੋ Sunita Kejriwal ਕਹਿੰਦੇ ਉਹਨਾਂ ਮੁਤਾਬਕ ਤਾਂ ਇਹ ਵੀ ਅਦਾਲਤ 'ਚ ਦੱਸਣਗੇ।
ਹੂੰ ਤੇ ਹੁਣ ਇੱਕ ਅਜਿਹਾ ਲੀਡਰ ਹੈ ਜਿਹਨੂੰ ਮੁੜ ਭਾਜਪਾ ਨੇ ਟਿਕਟ ਦਿੱਤੀ ਹੈ, ਜਨਾਰਦਨ ਰੈਡੀ। ਉਹ ਮਾਮਲਾ ਕਾਫੀ ਭਖ ਗਿਆ ਹੈ ਤੇ ਵਿਰੋਧੀਆਂ ਨੇ ਇੱਕ ਵਾਰ ਫਿਰ ਸਵਾਲ ਖੜੇ ਕੀਤੇ ਨੇ।
ਆ ਘੰਟਾ ਪਹਿਲਾਂ
ਹੂੰ
ਉਹਨਾਂ ਨੇ ਪੱਤਰਕਾਰਾਂ ਦੇ ਸਾਹਮਣੇ ਆ ਕੇ ਆਖਿਆ
ਹੂੰ
ਕਿ ਭਾਰਤੀ ਜਨਤਾ ਪਾਰਟੀ ਕੋਲੇ ਨਾ ਇੱਕ ਵਾਸ਼ਿੰਗ ਮਸ਼ੀਨ ਹੈ,
ਜੀ
ਉਹਦੇ ਵਿੱਚੋਂ ਨਵਾਂ ਡਿਟਰਜੈਂਟ ਨਹੀਂ ਵਾਪਰਦੇ ਵਰਤਦੇ, ਇੱਕ ਮੁੱਦਤਾਂ ਤੋਂ ਚੱਲਿਆ ਆ ਰਿਹਾ ਨਿਰਮਾ,
ਹੂੰ ਹੂੰ
ਉਹ ਨਿਰਮੇ ਦੇ ਵਿੱਚ ਧੋ ਲੈਂਦੇ ਆ ਬੰਦੇ ਨੂੰ, ਉਦੋਂ ਬਾਅਦ ਬਿਲਕੁਲ ਦੁੱਧ ਧੋਤਾ ਹੋ ਜਾਂਦਾ ਹੈ।
ਆਮ ਆਦਮੀ ਪਾਰਟੀ ਨੇ ਪਟਿਆਲਾ ਹਲਕੇ ਤੋਂ ਚੋਣ ਮੈਦਾਨ ਦੇ ਵਿੱਚ ਵੀ ਉਤਾਰ ਦਿੱਤਾ ਹੈ। ਦਿੱਲੀ 'ਚ Arvind Kejriwal ਦੀ ਗ੍ਰਿਫਤਾਰੀ ਦੇ ਵਿਰੋਧ ਪ੍ਰਦਰਸ਼ਨ ਦੇ ਵਿੱਚ ਵੀ ਉਹ ਪਹੁੰਚੇ, ਹਿਰਾਸਤ ਦੇ ਵਿੱਚ ਵੀ ਲਏ ਗਏ। ਕਾਫੀ ਸਰਗਰਮ ਨਜ਼ਰ ਆ ਰਹੇ ਨੇ ਡਾਕਟਰ ਬਲਬੀਰ ਸਿੰਘ।
ਪੰਜਾਬ ਦੇ ਵਿੱਚ ਜਿਹੜੀਆਂ ਵਿਰੋਧੀ ਪਾਰਟੀਆਂ ਨੇ ਬਹੁਤ ਸਰਗਰਮ ਨੇ।
ਹੂੰ
ਉਹਨਾਂ ਨੇ ਇਸ ਦਫ਼ਤਰ ਦੇ ਸਬੰਧ ਵਿੱਚ ਚੋਣ ਕਮਿਸ਼ਨ ਨੂੰ ਸ਼ਿਕਾਇਤ ਕਰਤੀ।
ਹੂੰ
ਚੋਣ ਕਮਿਸ਼ਨ ਤੋਂ ਸ਼ਿਕਾਇਤ ਪਹੁੰਚ ਗਈ ਜ਼ਿਲ੍ਹਾ ਚੋਣ ਅਫਸਰ ਕੋਲ। ਇੱਥੇ ਜਦੋਂ ਆਈ, ਉਹਨਾਂ ਨੇ ਵਧੀਕ ਡਿਪਟੀ ਕਮਿਸ਼ਨਰ ਨੇ ਨਵਰੀਤ ਕੌਰ ਉਹਨਾਂ ਨੂੰ ਭੇਜਿਆ ਕਿ ਜਾ ਕੇ ਦੇਖੋ।
ਹੂੰ
ਕਹਿੰਦੇ ਦਫ਼ਤਰ ਖੋਲ੍ਹ ਲਿਆ, ਲੇਕਿਨ ਜ਼ਿਲ੍ਹਾ ਚੋਣ ਅਫਸਰ ਤੋਂ ਉਹਦੀ ਮਨਜ਼ੂਰੀ ਨਹੀਂ ਸੀ ਲਈ।
ਹੂੰ।
ਸਤਿ ਸ਼੍ਰੀ ਅਕਾਲ, ਸਾਡਾ ਖਾਸ ਪ੍ਰੋਗਰਾਮ Ik Meri vi Suno ਦੇਖ ਰਹੇ ਦੇਸ਼ ਵਿਦੇਸ਼ ਦੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਇਸ ਪ੍ਰੋਗਰਾਮ ਦੇ ਵਿੱਚ ਵੱਖ-ਵੱਖ ਮੁੱਦਿਆਂ ਦੇ ਉੱਤੇ ਚਰਚਾ ਕਰਦੇ ਹਾਂ ਤੇ ਇਹਨਾਂ ਮੁੱਦਿਆਂ ਦੇ ਉੱਤੇ ਆਪਣਾ ਪ੍ਰਤੀਕਰਮ ਦਿੰਦੇ ਨੇ ਸੀਨੀਅਰ ਐਡੀਟਰ ਜਸਪਾਲ ਸਿੰਘ ਢਿੱਲੋਂ। ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਹਾਂ। ਢਿੱਲੋਂ ਸਾਹਿਬ, ਸਵਾਗਤ ਹੈ ਜੀ।
ਸ਼ੁਕਰੀਆ ਜੀ, ਬਹੁਤ ਬਹੁਤ ਮਿਹਰਬਾਨੀ।
ਢਿੱਲੋਂ ਸਾਹਿਬ, ਵੱਡੇ ਫੇਰਬਦਲ ਦੇਖਣ ਨੂੰ ਮਿਲ ਰਹੇ ਨੇ। ਇੱਕ ਪਾਸੇ ਲੋਕ ਸਭਾ ਚੋਣਾਂ ਸਿਰ ਤੇ ਨੇ, ਕਈਆਂ ਥਾਵਾਂ ਦੇ ਉੱਤੇ ਤਾਂ ਨਾਮਜ਼ਦਗੀਆਂ ਭਰਨ ਦੀ ਪ੍ਰਕਿਰਿਆ ਵੀ ਖਤਮ ਹੋ ਚੁੱਕੀ ਹੈ ਤੇ ਇਸ ਤੋਂ ਬਾਅਦ ਦੇ ਵਿੱਚ ਹੁਣ ਚੋਣਾਂ ਸਿਰ ਤੇ ਆ ਚੁੱਕੀਆਂ ਨੇ ਤੇ ਪੰਜਾਬ ਦੀਆਂ ਚੋਣਾਂ ਅੰਤਿਮ ਗੇੜ ਦੇ ਵਿੱਚ ਹੋਣਗੀਆਂ ਤੇ ਇਸ ਤੋਂ ਪਹਿਲਾਂ ਵੱਡੇ ਫੇਰਬਦਲ ਦੇਖਣ ਨੂੰ ਮਿਲ ਰਹੇ ਨੇ। ਲੀਡਰ ਇੱਕ ਪਾਰਟੀ ਛੱਡ ਕੇ ਦੂਜੀ ਦੇ ਵਿੱਚ ਜਾ ਰਹੇ ਨੇ ਤੇ ਅਧਿਕਾਰੀਆਂ ਦੇ ਵੀ ਤਬਾਦਲੇ ਹੋ ਰਹੇ ਨੇ, ਅਧਿਕਾਰੀ ਵੀ ਕੁਝ ਰਿਟਾਇਰ ਹੋ ਰਹੇ ਨੇ ਤੇ ਉਹਨਾਂ ਦੇ ਵਿੱਚ ਇੱਕ ਚਰਚਿਤ ਨਾਮ ਹੈ ਦਿਨਕਰ ਗੁਪਤਾ ਦਾ, ਜੋ ਪੰਜਾਬ ਦੇ ਡੀਜੀਪੀ ਵੀ ਰਹਿ ਚੁੱਕੇ ਨੇ। ਉਹਨਾਂ ਨੂੰ ਐਨਆਈਏ ਦਾ ਮੁਖੀ ਲਾਇਆ ਗਿਆ ਸੀ ਤੇ ਹੁਣ ਉਹਨਾਂ ਦਾ ਵੀ ਕਾਰਜਕਾਲ ਖਤਮ ਹੋਣ ਜਾ ਰਿਹਾ ਹੈ। ਜੀ
ਧਰਮਿੰਦਰ, ਜਿਹੜਾ ਇਹ ਦਿਨ ਹੁੰਦਾ ਆਖਰੀ ਸੇਵਾ ਮੁਕਤੀ ਦਾ, ਇਹ ਨਿਸ਼ਚਿਤ ਹੈ।
ਹੂੰ ਜੀ।
ਆਈਪੀਐਸ ਦੇ ਵਿੱਚ ਸੱਠ ਸਾਲ ਜਦੋਂ ਤੁਸੀਂ ਹੋ ਗਏ ਤੇ ਫਿਰ ਸੇਵਾ ਮੁਕਤੀ ਆਉਂਦੀ ਹੈ। ਪਰ ਦਿਨਕਰ ਗੁਪਤਾ ਸਾਹਿਬ ਪੰਜਾਬ ਦੇ ਪੁਲਿਸ ਮੁਖੀ ਰਹੇ, ਉਦੋਂ ਬਾਅਦ ਉਹਨਾਂ ਨੂੰ ਨੈਸ਼ਨਲ ਜਿਹੜੀ ਇਹ ਐਨ ਆਈ ਏ ਇਨਵੈਸਟੀਗੇਸ਼ਨ ਏਜੰਸੀ, ਇਹਦਾ ਮੁਖੀ ਲਾਉਣਾ ਇੱਕ ਬਹੁਤ ਵੱਡੀ ਗੱਲ ਸੀ। ਉਹਨਾਂ ਨੂੰ ਉੱਥੇ ਇਹ ਅਹੁਦਾ ਮਿਲਿਆ। ਹੁਣ ਇਕੱਤੀ ਮਾਰਚ ਨੂੰ ਉਹ ਇਸ ਅਹੁਦੇ ਤੋਂ ਸੇਵਾ ਮੁਕਤ ਹੋਣ ਜਾ ਰਹੇ ਨੇ। ਉਹਨਾਂ ਦੀ ਨਾ ਥਾਂ ਤੇ ਮਹਾਰਾਸ਼ਟਰ ਕਾਡਰ ਦੇ ਆਈਪੀਐਸ ਅਧਿਕਾਰੀ ਸਦਾਨੰਦ ਬਸੰਤ ਉਹ ਅਹੁਦਾ ਸੰਭਾਲਣਗੇ। ਇੱਕ ਅਪ੍ਰੈਲ ਤੋਂ ਐਨਆਈਏ ਦੀ ਜਿਹੜੀ ਬਾਗਡੋਰ ਉਹਨਾਂ ਦੇ ਸਾਹਮਣੇ ਹੋਵੇਗੀ। ਆਪਾਂ ਦੇਖਦੇ ਆ ਕਿ ਇੱਕ ਅਪ੍ਰੈਲ ਹੋਰ ਤਰ੍ਹਾਂ ਜੇ ਲੈਂਦੇ ਆ ਲੋਕ। ਸੋ ਇੱਕ ਅਪ੍ਰੈਲ ਵਾਲੇ ਦਿਨ ਉਹਨਾਂ ਨੇ ਕਾਰਜਭਾਰ ਸੰਭਾਲਣਾ ਹੈ ਤੇ ਦਿਨਕਰ ਗੁਪਤਾ ਸਾਹਿਬ ਉਹ ਦਿਨ ਦਿਨ ਵੀ ਐਤਵਾਰ ਹੈ ਇਕੱਤੀ ਨੂੰ, ਉਹ ਆਪਣੇ ਇਸ ਅਹੁਦੇ ਤੋਂ ਸੇਵਾ ਮੁਕਤ ਹੋਣ ਜਾ ਰਹੇ ਆ। ਬੜਾ ਲੰਬਾ ਉਹਨਾਂ ਦਾ ਤਜਰਬਾ ਰਿਹਾ। ਪੰਜਾਬ ਦੇ ਬਹੁਤ ਸਾਰੇ ਜ਼ਿਲ੍ਹਿਆਂ ਦੇ ਵਿੱਚ ਉਹ ਐਸਐਸਪੀ ਦੇ ਤੌਰ ਤੇ ਰਹੇ, ਫਿਰ ਡੀਆਈਜੀ, ਆਈਜੀ, ਏਡੀਜੀਪੀ ਤੇ ਕੈਪਟਨ ਸਰਕਾਰ ਦੇ ਵਿੱਚ ਉਹਨਾਂ ਨੂੰ ਡੀਜੀਪੀ ਲਾਇਆ ਗਿਆ ਸੀ। ਉਹਨਾਂ ਦੇ ਧਰਮ ਪਤਨੀ ਵੀ ਪੰਜਾਬ ਦੇ ਮੁੱਖ ਸਕੱਤਰ ਰਹਿ ਚੁੱਕੇ ਨੇ। ਸੋ ਦੋਨੋਂ ਅਧਿਕਾਰੀ ਬੜੇ ਪੁਰਾਣੇ ਤੇ ਵੱਖ-ਵੱਖ ਪ੍ਰਮੁੱਖ ਅਹੁਦਿਆਂ ਤੇ ਤਾਇਨਾਤ ਰਹੇ ਹੈ। ਸੋ ਹੁਣ ਦਿਨਕਰ ਗੁਪਤਾ ਸਾਹਿਬ, ਹਾਲਾਂਕਿ ਬਹੁਤ ਸਾਰੀਆਂ ਖੱਟੀਆਂ ਮਿੱਠੀਆਂ ਕਹਾਣੀਆਂ ਨੇ, ਜਦੋਂ ਰਾਜਜੀਤ ਦਾ ਨਾਮ ਆਉਂਦਾ ਨਾ ਇੱਥੇ, ਤਾਂ ਉਦੋਂ ਗੁਪਤਾ ਸਾਹਿਬ ਪੰਜਾਬ ਪੁਲਿਸ ਮੁਖੀ ਸੀ, ਇੱਕ ਕੋਠੀ ਦਾ ਚੰਡੀਗੜ੍ਹ ਵਾਲੀ ਦਾ ਨਾਂ ਜਾ ਵੀ ਵਾਹਵਾ ਚੱਲਦਾ ਹੁੰਦਾ ਸੀ। ਸੋ ਕਿਸੇ ਵੀ ਅਧਿਕਾਰੀ ਦੀਆਂ ਜਿਹੜੀਆਂ ਚੰਗੀਆਂ ਤੇ ਗੈਰ ਚੰਗੀਆਂ ਯਾਦਾਂ ਨੇ, ਉਹ ਸਦਾ ਸਮਾਜ ਦੇ ਵਿੱਚ ਤਾਜ਼ਾ ਰਹਿੰਦੀਆਂ ਨੇ।
ਜੀ ਆ ਬਿਲਕੁਲ। ਤੇ ਢਿੱਲੋਂ ਸਾਹਿਬ, ਅਗਲੀ ਖਬਰ ਦਾ ਰੁਖ ਕਰਦੇ ਹਾਂ ਜੀ। ਅਗਲੀ ਖਬਰ ਵੀ ਬੜੀ ਅਹਿਮ ਬਣ ਜਾਂਦੀ ਹੈ। ਦਿੱਲੀ ਦੇ ਮੁੱਖ ਮੰਤਰੀ Arvind Kejriwal ਗ੍ਰਿਫਤਾਰ ਨੇ। ਈਡੀ ਨੇ ਉਹਨਾਂ ਨੂੰ ਹਿਰਾਸਤ ਦੇ ਵਿੱਚ ਲਿਆ, ਰਿਮਾਂਡ ਦੇ ਉੱਤੇ ਚੱਲ ਰਹੇ ਨੇ ਤੇ ਲਗਾਤਾਰ ਉਹ ਆਦੇਸ਼ ਵੀ ਜਾਰੀ ਕਰ ਰਹੇ ਨੇ ਜਿਹੜੇ ਦਾਅਵੇ ਕੀਤੇ ਜਾਂਦੇ ਨੇ ਉਹਨਾਂ ਦੇ ਮੰਤਰੀਆਂ ਵੱਲੋਂ। ਤੇ ਉਹਨਾਂ ਦੀ ਧਰਮ ਪਤਨੀ ਨੇ ਵੀ ਵੱਡਾ ਦਾਅਵਾ ਕਰ ਦਿੱਤਾ ਹੈ ਕਿ Kejriwal ਜਵਾਬ ਦੇਣਗੇ ਕਿ ਅਸਲ ਦੇ ਵਿੱਚ ਘੁਟਾਲੇ ਦਾ ਪੈਸਾ ਗਿਆ ਕਿੱਥੇ। ਉਹਨਾਂ ਦੀ ਪੇਸ਼ੀ ਹੈ, ਪੇਸ਼ੀ ਦੇ ਵਿੱਚ ਕਹਿੰਦੇ ਉਹ ਪੂਰਾ ਆਪਣਾ ਦੱਸਣਗੇ ਕਿ ਅਸਲ ਦੇ ਵਿੱਚ ਘੁਟਾਲਾ ਹੋਇਆ ਕਿੱਥੇ ਤੇ ਪੈਸਾ ਟਕਾ ਜਿਹੜਾ ਨਹੀਂ ਮਿਲ ਰਿਹਾ ਉਹ ਕਿਹਦੇ ਕੋਲ ਹੈ।
ਸੋ ਠੀਕ ਹੈ, ਇਹੀ ਤੇ ਚੀਜ਼ ਲੋਕ ਉਡੀਕ ਰਹੇ ਨੇ।
ਹੂੰ
ਕੱਲ ਨੂੰ ਉਹਨਾਂ ਦੀ ਅਦਾਲਤ ਦੇ ਵਿੱਚ ਪੇਸ਼ੀ ਹੈ ਦਿੱਲੀ ਦੇ ਵਿੱਚ।
ਹੂੰ
ਜਿਹੜਾ ਉਹਨਾਂ ਨੇ ਰਿਮਾਂਡ ਲਿਆ ਹੈ, ਇਹਦਾ ਮਤਲਬ ਇਹ ਹੈ ਕਿ Kejriwal ਸਾਹਿਬ ਈਡੀ ਨੂੰ ਦੱਸਿਆ ਸਾਰਾ ਕੁਝ।
ਹੂੰ
ਜੋ Sunita Kejriwal ਕਹਿੰਦੇ ਉਹਨਾਂ ਮੁਤਾਬਕ ਤਾਂ ਇਹ ਹੈ ਵੀ ਅਦਾਲਤ 'ਚ ਦੱਸਣਗੇ।
ਹੂੰ
ਇਹਦਾ ਮਤਲਬ ਉੱਥੇ ਅਜੇ ਨਹੀਂ ਦੱਸੇ। ਜਦੋਂ ਕਿਸੇ ਵਿਅਕਤੀ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ, ਉਸ ਕੇਸ ਬਾਬਤ ਸਵਾਲ ਤਾਂ ਇਹੋ ਹੀ ਹੁੰਦੇ ਨੇ ਜਿਹੜੇ ਉਹਨਾਂ ਤੋਂ ਪੁੱਛੇ ਜਾਂਦੇ ਨੇ।
ਹੂੰ
ਸੋ ਹੁਣ ਪਤਾ ਲੱਗਿਆ ਕਿ ਕੱਲ ਉਹ ਕਹਿੰਦੇ ਸਾਰੇ ਖੁਲਾਸੇ ਕਰਨਗੇ। ਮੇਰਾ ਖਿਆਲ ਕੱਲ Kejriwal ਸਾਹਿਬ ਦੀ ਇਹ ਪੇਸ਼ੀ ਬਹੁਤ ਉਤਸੁਕਤਾ ਭਰਪੂਰ ਹੋਵੇਗੀ।
ਹੂੰ
ਦੇਸ਼ ਵਿਦੇਸ਼ 'ਚ ਬੈਠੇ ਲੋਕ ਇਹ ਜਾਣਨਗੇ ਕਿ ਕਿੱਥੇ ਗਿਆ, ਕਿੱਥੋਂ ਆਇਆ ਸੀ ਪੈਸਾ, ਕਿੱਥੇ ਗਿਆ। ਤੇ ਜੇ ਇਹ ਸਾਰਾ ਹਿਸਾਬ ਕਿਤਾਬ ਪੂਰਾ ਹੁੰਦਾ ਹੈ ਤਾਂ ਪਹਿਲਾਂ ਜਦੋਂ ਉਹਨਾਂ ਦੇ ਮੰਤਰੀ ਮਨੀਸ਼ ਸਿਸੋਦੀਆ ਡਿਪਟੀ ਮੁੱਖ ਮੰਤਰੀ, ਉਹਨਾਂ ਦੇ ਮੰਤਰੀ ਸਤਿੰਦਰ ਜੈਨ, ਉਹ ਵੀ ਤਾਂ ਵੱਖ-ਵੱਖ ਮਾਮਲਿਆਂ ਦੇ ਵਿੱਚ ਅੰਦਰ ਨੇ। ਇੱਕ ਰਾਜ ਸਭਾ ਦੇ ਮੈਂਬਰ ਸੰਜੇ ਸਿੰਘ ਸਾਹਿਬ। ਹੁਣ ਦੇਖਣਾ ਹੋਵੇਗਾ ਕਿ ਕੱਲ ਕਿਹੜਾ ਖੁਲਾਸਾ ਹੁੰਦਾ ਹੈ ਜਿਹੜਾ Kejriwal ਸਾਹਿਬ ਨੇ ਅਦਾਲਤ ਦੇ ਵਿੱਚ ਰੱਖਣਾ ਹੈ।
ਹੂੰ ਜੀ ਬਿਲਕੁਲ ਜੀ। ਤੇ ਅਗਲੀ ਖਬਰ ਦੇ ਵੱਲ ਵਧਦੇ ਹਾਂ। ਅਗਲੀ ਖਬਰ ਵੀ ਬੜੀ ਅਹਿਮ ਹੈ। ਵਿਰੋਧੀ ਸਰਕਾਰਾਂ ਨੂੰ ਘੇਰਦੇ ਨੇ, ਉਹਨਾਂ ਦੀ ਜ਼ਿੰਮੇਵਾਰੀ ਵੀ ਬਣਦੀ ਹੈ ਸਵਾਲ ਖੜੇ ਕਰਨ ਦੀ। ਤੇ ਹੁਣ ਇੱਕ ਅਜਿਹਾ ਲੀਡਰ ਹੈ ਜਿਹਨੂੰ ਮੁੜ ਭਾਜਪਾ ਨੇ ਟਿਕਟ ਦਿੱਤੀ ਹੈ, ਜਨਾਰਦਨ ਰੈਡੀ। ਉਹ ਮਾਮਲਾ ਕਾਫੀ ਭਖ ਗਿਆ ਹੈ ਤੇ ਵਿਰੋਧੀਆਂ ਨੇ ਇੱਕ ਵਾਰ ਫਿਰ ਸਵਾਲ ਖੜੇ ਕੀਤੇ ਨੇ।
ਪਵਨ ਖੇੜਾ ਕਾਂਗਰਸ ਪਾਰਟੀ ਦੇ ਸਪੋਕਸਪਰਸਨ ਨੇ,
ਹੂੰ
ਆ ਘੰਟਾ ਪਹਿਲਾਂ
ਹੂੰ
ਉਹਨਾਂ ਨੇ ਪੱਤਰਕਾਰਾਂ ਦੇ ਸਾਹਮਣੇ ਆ ਕੇ ਆਖਿਆ
ਹੂੰ
ਕਿ ਭਾਰਤੀ ਜਨਤਾ ਪਾਰਟੀ ਕੋਲੇ ਨਾ ਇੱਕ ਵਾਸ਼ਿੰਗ ਮਸ਼ੀਨ ਹੈ
ਜੀ,
ਉਹਦੇ ਵਿੱਚੋਂ ਨਵਾਂ ਡਿਟਰਜੈਂਟ ਨਹੀਂ ਵਾਪਰਦੇ ਵਰਤਦੇ, ਇੱਕ ਮੁੱਦਤਾਂ ਤੋਂ ਚੱਲਿਆ ਆ ਰਿਹਾ ਹੈ ਨਿਰਮਾ,
ਹੂੰ ਹੂੰ
ਉਹ ਨਿਰਮੇ ਦੇ ਵਿੱਚ ਧੋ ਲੈਂਦੇ ਆ ਬੰਦੇ ਨੂੰ, ਉਦੋਂ ਬਾਅਦ ਉਹ ਬਿਲਕੁਲ ਦੁੱਧ ਧੋਤਾ ਹੋ ਜਾਂਦਾ ਉਹ ਤੇ ਕੋਈ ਦੋਸ਼ ਨਹੀਂ ਰਹਿੰਦਾ, ਉਹ ਦੋਸ਼ਾਂ ਤੋਂ ਹੀ ਮੁਕਤ ਹੋ ਜਾਂਦਾ ਹੈ।
ਜੀ, ਹੂੰ
ਪਵਨ ਖੇੜਾ ਸਾਹਿਬ ਪਵਨ ਖੇੜਾ ਸਾਹਿਬ ਨੇ ਕਿਹਾ ਕਿ ਕਈ ਕਰੋੜਾਂ ਦੇ ਕਥਿਤ ਘਟਾਲੇ ਦੇ ਇਹ ਬੰਦਾ ਜ਼ਿੰਮੇਵਾਰ ਹੈ, ਇਹਨੂੰ ਟਿਕਟ ਦਿੰਦੇ ਨੇ ਤੇ ਅੱਧੀ ਦਰਜਨ ਦੇ ਕਰੀਬ ਇਹਦੇ ਤੇ ਵੱਖ-ਵੱਖ ਏਜੰਸੀਆਂ ਸੀਬੀਆਈ ਵਗੈਰਾ ਦੇ ਕੇਸ ਚੱਲਦੇ ਆ।
ਹੂੰ ਹੂੰ
ਔਰ ਕਹਿੰਦੇ ਹੁਣ ਜਨਾਰਦਨ ਰੈਡੀ ਵੀ ਭੁੱਲ ਜੇ, ਦੋ ਮਹੀਨਿਆਂ ਬਾਅਦ ਜਿਹੜੀ ਸਰਕਾਰ ਆਉਣੀ ਹੈ ਉਹਨਾਂ ਨੂੰ ਤਾਂ ਇਹ ਹੈ ਨਾ ਮੋਦੀ ਸਾਹਿਬ ਦੀ ਸਰਕਾਰ ਆਈ ਖੜੀ ਹੈ, ਮੋਦੀ ਹੈ ਤਾਂ ਮੁਮਕਿਨ ਹੈ, ਪਤਾ ਨਹੀਂ ਕਿਹਦੀ ਸਰਕਾਰ ਆਉਣੀ ਹੈ।
ਹੂੰ ਹੂੰ
ਅੱਜ ਕੱਲ ਇੱਕ ਹੋਰ ਪ੍ਰਚਲਿਤ ਵੀ ਬਹੁਤ ਹੋ ਗਏ ਕਿ ਟੇਵੇ ਚੱਲੀ ਜਾਂਦੇ ਨੇ ਜੋਤਸ਼ੀਆਂ ਦੇ, ਉਹ ਕਹਿੰਦਾ ਅੱਜ ਤੱਕ ਮੈਂ ਜੋ ਕਿਹਾ ਉਹ ਕਦੇ ਝੂਠ ਹੀ ਨਹੀਂ ਹੋਇਆ, ਉਹ ਵੀ ਚੱਲੀ ਜਾਂਦੇ ਨੇ।
ਹੂੰ ਜੀ, ਹੂੰ
ਸੋ ਇਸ ਗੱਲ ਨੂੰ ਮੰਨ ਕੇ ਚੱਲੋ ਕਿ ਜਿਹੜੇ ਇਸ ਤਰ੍ਹਾਂ ਦੇ ਆਗੂ ਮੌਕੇ ਮੌਕੇ ਤੇ ਲੈ ਕੇ ਆਉਂਦੇ ਆ, ਤੁਹਾਡੇ ਕੋਲ ਦੁੱਧ ਧੋਤੇ, ਦੂਜਿਆਂ ਤੇ ਦੋਸ਼।
ਹੂੰ
ਜਦੋਂ ਸ਼ੁਰੂਆਤੀ ਦੌਰ ਦੇ ਵਿੱਚ ਮੋਦੀ ਸਾਹਿਬ ਚੌਦਾਂ ਚ ਆਏ ਆ ਨਾ, ਤੇ ਲੋਕਾਂ ਨੂੰ ਲੱਗਿਆ ਸੀ ਕਿ ਯਾਰ ਕੋਈ ਨਾ ਕੋਈ ਤਬਦੀਲੀ ਆਏਗੀ, ਜਿਵੇਂ ਇਹ ਕਹਿ ਰਿਹਾ ਨਾ ਖਾਊਂਗਾ ਨਾ ਖਾਣੇ ਦੂੰਗਾ, ਤੇ ਖਾਣ ਦਾ ਨਵਾਂ ਢੰਗ ਕੱਢ ਲਿਆ ਕਥਿਤ ਰੂਪ ਦੇ ਵਿੱਚ।
ਹੂੰ ਜੀ, ਹੂੰ
ਦੋਸ਼ ਨੇ ਕਿ ਚੋਣ ਬਾਂਡ ਲਾਓ, ਪੈਂਹਠ ਪਰਸੈਂਟ ਤਾਂ ਇਹਨਾਂ ਨੂੰ ਇਕੱਲਿਆਂ ਨਹੀਂ ਮਿਲ ਗਏ।
ਹੂੰ
ਇਸ ਕਰਕੇ ਇਹ ਜਿਹੜੀਆਂ ਚੀਜ਼ਾਂ ਨੇਗੀਆਂ ਆਪਣੇ ਆਪ ਦੇ ਵਿੱਚ ਅਹਿਮ ਨੇ। ਸੋ ਪਵਨ ਖੇੜਾ ਤੇ ਹੋਰਾਂ ਨੇ ਇਹ ਜਨਾਰਦਨ ਰੈਡੀ ਦੇ ਉੱਤੇ ਕਾਫੀ ਤਿੱਖੇ ਸਵਾਲ ਤੇ ਤਿੱਖੇ ਦੋਸ਼ ਵੀ, ਸਵਾਲ ਵੀ ਚੁੱਕੇ ਨੇ ਤੇ ਜਵਾਬ ਵੀ ਮੰਗਿਆ ਭਾਰਤੀ ਜਨਤਾ ਪਾਰਟੀ ਦੇ ਆਗੂ ਤੋਂ, ਪ੍ਰਧਾਨ ਮੰਤਰੀ, ਗ੍ਰਹਿ ਮੰਤਰੀ ਤੋਂ ਕਿ ਦੱਸੋ ਕੀ ਹੈ ਜੀ।
ਜੀ ਹੂੰ ਜੀ। ਬਿਲਕੁਲ ਜੀ। ਤੇ ਇੱਕ ਹੋਰ ਮਾਮਲਾ ਵੀ ਚੁੱਕਿਆ ਗਿਆ ਕਾਂਗਰਸ ਵੱਲੋਂ, ਉਹ ਹੈ ਅਟਲ ਪੈਨਸ਼ਨ ਯੋਜਨਾ ਦਾ। ਕਹਿੰਦੇ ਯੋਜਨਾ ਕੀ ਕਾਗਜ਼ਾਂ ਤੱਕ ਹੀ ਸੀਮਿਤ ਰਹੇਗੀ ਜਾਂ ਫਿਰ ਇਹ ਸਿਰਫ ਕਾਗਜ਼ੀ ਬੰਡਲ ਹੀ ਸਿੱਧ ਹੋਈ ਆ, ਉਹਦਾ ਵੀ ਜਵਾਬ ਮੰਗ ਰਹੇ ਨੇ।
ਹਾਂ, ਉਹ ਵੀ ਕਾਫੀ ਸੁਰਖੀਆਂ 'ਚ ਆ ਮਾਮਲਾ।
ਹੂੰ
ਇਹ ਮੰਗ ਰਹੇ ਨੇ ਜੈਰਾਮ ਰਮੇਸ਼, ਇਹਨਾਂ ਦੇ ਜਿਹੜੇ ਜਨਰਲ ਸੈਕਟਰੀ ਹੈ ਜਿਹੜੀ ਇਹ ਅਟਲ ਪੈਨਸ਼ਨ ਯੋਜਨਾ, ਉਹ ਕਹਿੰਦੇ ਭਾਈ ਸਾਹਿਬ ਦੱਸ ਤਾਂ ਦਿਓ ਵੀ ਹੁਣ ਹੈ ਕਿੱਥੇ ਜੀ ਹੈ।
ਹੂੰ ਹੂੰ ਹੂੰ
ਇਹਦੇ ਤੇ ਜਵਾਬ ਦੇਣ ਦਾ ਯਤਨ ਕੀਤਾ ਸਾਡੇ ਵਿੱਤ ਮੰਤਰੀ ਨਿਰਮਲਾ ਸੀਤਾਰਮਨ ਨੇ,
ਜੀ,
ਪਰ ਉਹਨਾਂ ਨੇ ਕਿਹਾ ਕਿ ਜੋ ਅਸੀਂ ਪੁੱਛਦੇ ਹਾਂ ਉਹ ਦੱਸੋ।
ਹੂੰ
ਇਸ ਕਰਕੇ ਉਹ ਕਹਿੰਦੇ ਇਹਦੇ ਵਿੱਚ ਬਹੁਤ ਸਾਰੀਆਂ ਊਣਤਾਈਆਂ ਨੇ, ਕਈ ਜਿਹੜੇ ਇਹਦੇ ਵਾਸਤੇ ਯੋਗ ਉਮੀਦਵਾਰ ਆ ਉਹਨਾਂ ਨੂੰ ਵੀ ਨਹੀਂ ਮਿਲ ਰਹੀਆਂ।
ਹੂੰ
ਸੋ ਵਿੱਤ ਮੰਤਰੀ ਨਿਰਮਲ ਸੀਤਾਰਮਨ ਆਪਣਾ ਜਵਾਬ ਦੇਣ ਦਾ ਯਤਨ ਕਰਦੇ ਹੈ, ਪਰ ਜੈਰਾਮ ਰਮੇਸ਼ ਸਾਹਿਬ ਨੇ ਕਿਹਾ ਕਿ ਤੁਸੀਂ ਇਸ ਗੱਲ ਤੋਂ ਭੱਜ ਨਹੀਂ ਸਕਦੇ, ਇਹ ਯੋਜਨਾ ਸਿਰਫ ਕਾਗਜ਼ੀ ਸ਼ੇਰ ਹੈ, ਇਸ ਤੋਂ ਸਿਵਾਏ ਕੱਖ ਨਹੀਂ।
ਜੀ। ਡਾਕਟਰ ਬਲਬੀਰ ਸਿੰਘ ਕਾਫੀ ਚਰਚਾ ਦੇ ਵਿੱਚ ਰਹਿੰਦੇ ਨੇ, ਪੰਜਾਬ ਦੇ ਸਿਹਤ ਮੰਤਰੀ ਨੇ ਤੇ ਹੁਣ ਉਹਨਾਂ ਨੂੰ ਆਮ ਆਦਮੀ ਪਾਰਟੀ ਨੇ ਪਟਿਆਲਾ ਹਲਕੇ ਤੋਂ ਚੋਣ ਮੈਦਾਨ ਦੇ ਵਿੱਚ ਵੀ ਉਤਾਰ ਦਿੱਤਾ ਹੈ। ਦਿੱਲੀ 'ਚ Arvind Kejriwal ਦੀ ਗ੍ਰਿਫਤਾਰੀ ਦੇ ਵਿਰੋਧ ਪ੍ਰਦਰਸ਼ਨ ਦੇ ਵਿੱਚ ਵੀ ਉਹ ਪਹੁੰਚੇ, ਹਿਰਾਸਤ ਦੇ ਵਿੱਚ ਵੀ ਲਏ ਗਏ। ਕਾਫੀ ਸਰਗਰਮ ਨਜ਼ਰ ਆ ਰਹੇ ਨੇ ਡਾਕਟਰ ਬਲਬੀਰ ਸਿੰਘ, ਪਰ ਉਹਨਾਂ ਨੇ ਇੱਕ ਦਫ਼ਤਰ ਖੋਲ੍ਹ ਲਿਆ। ਉਹ ਦਫ਼ਤਰ ਵਿਵਾਦਾਂ ਦੇ ਵਿੱਚ ਆ ਗਿਆ, ਸਵਾਲਾਂ ਦੇ ਘੇਰੇ ਦੇ ਵਿੱਚ ਆ ਗਿਆ ਤੇ ਆਖਰਕਾਰ ਉਹ ਦਫ਼ਤਰ ਬੰਦ ਹੋ ਗਿਆ।
ਬਿਲਕੁਲ ਜੀ, ਪੰਜਾਬ ਦੇ ਵਿੱਚ ਜਿਹੜੀਆਂ ਵਿਰੋਧੀ ਪਾਰਟੀਆਂ ਨੇ ਬਹੁਤ ਸਰਗਰਮ ਨੇ।
ਹੂੰ
ਉਹਨਾਂ ਨੇ ਇਸ ਦਫ਼ਤਰ ਦੇ ਸਬੰਧ ਵਿੱਚ ਚੋਣ ਕਮਿਸ਼ਨ ਨੂੰ ਸ਼ਿਕਾਇਤ ਕਰਤੀ।
ਹੂੰ
ਚੋਣ ਕਮਿਸ਼ਨ ਤੋਂ ਸ਼ਿਕਾਇਤ ਪਹੁੰਚ ਗਈ ਜ਼ਿਲ੍ਹਾ ਚੋਣ ਅਫਸਰ ਕੋਲੇ।
ਹੂੰ
ਡਿਪਟੀ ਕਮਿਸ਼ਨਰ ਜਿਹੜੇ ਸਾਡੇ ਨੇ ਉਹ ਸ਼ੌਕਤ ਅਹਿਮਦ ਪਰੇ।
ਹੂੰ
ਇੱਥੇ ਜਦੋਂ ਆਈ, ਉਹਨਾਂ ਨੇ ਵਧੀਕ ਡਿਪਟੀ ਕਮਿਸ਼ਨਰ ਨੇ ਨਵਰੀਤ ਕੌਰ, ਉਹਨਾਂ ਨੂੰ ਭੇਜਿਆ ਕਿ ਜਾ ਕੇ ਦੇਖੋ।
ਹੂੰ
ਕਹਿੰਦੇ ਦਫ਼ਤਰ ਖੋਲ੍ਹ ਲਿਆ, ਲੇਕਿਨ ਜ਼ਿਲ੍ਹਾ ਚੋਣ ਅਫਸਰ ਤੋਂ ਉਹਦੀ ਮਨਜ਼ੂਰੀ ਨਹੀਂ ਸੀ ਲਈ।
ਹੂੰ
ਉਹਨਾਂ ਨੇ ਉੱਥੋਂ ਜਿਹੜੇ ਇਹਨਾਂ ਦੇ ਪਰਦੇ ਪੁਰਦੇ ਜੇ ਲੱਗੇ ਸੀ ਉਹ ਹਟਾਤੇ ਤੇ ਨੋਟਿਸ ਜਾਰੀ ਕਰਤਾ।
ਹੂੰ
ਹਾਲ ਦੀ ਘੜੀ ਕਹਿੰਦੇ ਇੱਕ ਵਾਰ ਉਹ ਜਿਹੜਾ ਚੋਣ ਦਫ਼ਤਰ ਸੀ ਉਹਨੂੰ ਬੰਦ ਕਰਾਤਾ ਕਿ ਜਿੱਥੇ ਵੀ ਤੁਸੀਂ ਚੋਣ ਦਫ਼ਤਰ ਖੋਲ੍ਹਣਾ ਉਹਨੂੰ ਬਕਾਇਦਾ ਤੌਰ ਦੇ ਉੱਤੇ ਮਨਜ਼ੂਰੀ ਲਓ।
ਹੂੰ ਹੂੰ ਹੂੰ
ਵੈਸੇ ਜੋ ਮੈਨੂੰ ਲੱਗਦਾ ਹੈ, ਜਦੋਂ ਤੱਕਰ ਇਹ ਚੋਣ ਆਪਦੇ ਦਾਖਲ ਨਹੀਂ ਕਰਦੇ ਉਦੋਂ ਤੱਕ ਉਹਦਾ ਖਰਚਾ ਕਿਵੇਂ ਮਾਪਿਆ ਜਾਊਗਾ?
ਹੂੰ ਜੀ।
ਚੋਣ ਕਮਿਸ਼ਨ ਕਹਿੰਦਾ ਕਿ ਜਦੋਂ ਤੱਕ ਤੁਸੀਂ ਆਫੀਸ਼ੀਅਲ ਤੌਰ ਦੇ ਉੱਤੇ ਆਪਦਾ ਕਾਗਜ਼ ਪੱਤਰ ਨਹੀਂ ਭਰਦੇ ਉਦੋਂ ਤੱਕ ਖਰਚਾ ਪਾਰਟੀ ਦੇ ਖਾਤੇ 'ਚ ਪਏਗਾ ਤੇ ਕੱਲੀ ਕੱਲੀ ਗੱਲ ਦੀ ਮਨਜ਼ੂਰੀ ਲੈਣੀ ਪੈਣੀ ਹੈ।
ਹੂੰ ਹੂੰ
ਇੱਕ ਤਾਜ਼ਾ ਆਦੇਸ਼ ਹੋਰ ਆ ਗਿਆ ਚੋਣ ਕਮਿਸ਼ਨ ਦਾ ਅੱਜ ਇਸ ਵੇਲੇ, ਜਿਹੜੀਆਂ ਜਿਹੜੀਆਂ ਚੋਣਾਂ ਅਪ੍ਰੈਲ ਜਾਂ ਇਸ ਤੋਂ ਬਾਅਦ ਹੋ ਰਹੀਆਂ ਨੇ ਉੱਥੇ ਕਹਿੰਦੇ ਗਰਮੀ ਬਹੁਤ ਹੋ ਜੂਗੀ, ਖਾਸ ਕਰ ਉੱਤਰੀ ਭਾਰਤ 'ਚ।
ਜੀ, ਹੂੰ ਜੀ।
ਉਹ ਪੁਰਾਣੇ ਆਦੇਸ਼ਾਂ ਦੇ ਵਿੱਚ ਉਹਨਾਂ ਨੇ ਨਾਲ ਇਹ ਆਦੇਸ਼ ਜਾਰੀ ਕਰਤੇ ਕਿ ਪੀਣ ਵਾਲਾ ਠੰਡਾ ਪਾਣੀ, ਛਾਂ, ਇਹ ਸਾਰਿਆਂ ਦੇ ਤੁਸੀਂ ਕੀ ਕੀ ਪ੍ਰਬੰਧ ਕਰਨੇ ਆ, ਇਹ ਤੁਰੰਤ ਲਿਖਤੀ ਰੂਪ ਦੇ ਵਿੱਚ ਰਾਜਾਂ ਦੇ ਚੋਣ ਅਧਿਕਾਰੀਆਂ ਨੂੰ ਦੱਸੋ ਤੇ ਰਾਜ ਦਾ ਚੋਣ ਅਧਿਕਾਰੀ ਕੇਂਦਰੀ ਚੋਣ ਕਮਿਸ਼ਨ ਨੂੰ ਇਹਦੇ ਬਾਰੇ ਜਾਣਕਾਰੀ ਦੇਵੇ।
ਹੂੰ ਹੂੰ
ਸੋ ਦੇਖੋ, ਕਰਿਆ ਤਾਂ ਬਹੁਤ ਕੁਝ ਜਾ ਰਿਹਾ ਹੈ ਕਿ ਸ਼ਾਇਦ ਅਸੀਂ ਕਾਫੀ ਇਹ ਜਿਹੜੀਆਂ ਪਾਬੰਦੀਆਂ ਨੇ ਜਾਂ ਨਿਯਮ ਨੇ ਉਹ ਲਾਗੂ ਕਰਨ ਦਾ ਯਤਨ ਕਰ ਰਹੇ ਹਾਂ।
ਹੂੰ
ਇਹ ਤਾਂ ਜਦੋਂ ਸਾਰਾ ਕੁਝ ਨਿਬੜ ਜਾਏਗਾ ਉਦੋਂ ਬਾਅਦ ਹੀ ਪਤਾ ਲੱਗੇਗਾ ਕਿ ਚੋਣ ਕਮਿਸ਼ਨ ਆਪਣੇ ਮਿਸ਼ਨ ਦੇ ਵਿੱਚ ਕਾਮਯਾਬ ਹੁੰਦਾ ਜਾਂ ਨਹੀਂ।
ਜੀ। ਢਿੱਲੋਂ ਸਾਹਿਬ, ਅਗਲੀ ਖਬਰ ਦਾ ਰੁਖ ਕਰਦੇ ਹਾਂ ਜੀ। ਅਗਲੀ ਖਬਰ ਵੀ ਬੜੀ ਅਹਿਮ ਬਣ ਜਾਂਦੀ ਹੈ। ਦੋ ਮੁੱਦੇ ਕਾਂਗਰਸ ਵੱਲੋਂ ਚੁੱਕੇ ਜਾ ਰਹੇ ਨੇ, ਜਿਨ੍ਹਾਂ ਨੂੰ ਚੋਣਾਂ ਦੇ ਵਿੱਚ ਵੀ ਉਹ ਮੁੱਖ ਮੁੱਦਿਆਂ ਵਜੋਂ ਲਿਆ ਰਹੇ ਨੇ। ਇੱਕ ਤਾਂ ਅਗਨੀਵੀਰ ਅਗਨੀਪਥ ਯੋਜਨਾ ਦਾ ਤੇ ਦੂਜਾ ਬੇਰੋਜ਼ਗਾਰੀ ਦਾ। ਆਪਸ ਦੇ ਵਿੱਚ ਦੋਵੇਂ ਮੁੱਦੇ ਵੈਸੇ ਜੁੜਦੇ ਨੇ, ਕਿਉਂਕਿ ਭਾਰਤੀ ਸੈਨਾ ਦੇ ਵਿੱਚ ਸੇਵਾ ਵਾਸਤੇ ਵੀ ਜਾਂਦੇ ਨੇ ਕਈ ਲੋਕ, ਕਈ ਲੋਕ ਨੌਕਰੀ ਦੇ ਮਨਸ਼ਾ ਨਾਲ ਵੀ ਜਾਂਦੇ ਨੇ ਕਿ ਚਲੋ ਸਰਕਾਰੀ ਨੌਕਰੀ ਮਿਲ ਜੂਗੀ, ਜ਼ਿੰਦਗੀ ਸੁਧਰ ਜਾਊਗੀ। ਪਰ ਬੇਰੋਜ਼ਗਾਰੀ ਕਾਫੀ ਵਧੀ ਹੋਈ ਹੈ ਤੇ ਅਗਨੀਵੀਰ ਯੋਜਨਾ ਦੇ ਤਹਿਤ ਵੀ ਚਾਰ ਸਾਲਾਂ ਵਾਸਤੇ ਭਰਤੀ ਹੋ ਰਹੀ ਹੈ, ਜਿਸ ਨੂੰ ਲੈ ਕੇ ਕਾਂਗਰਸ ਹੁਣ ਸਵਾਲ ਖੜੇ ਕਰ ਰਹੀ ਹੈ।
ਦੇਖੋ, ਕਾਂਗਰਸ ਨੇ ਇਸ ਮਾਮਲੇ ਦੇ ਵਿੱਚ ਸਵਾਲ ਖੜੇ ਕੀਤੇ ਨੇ।
ਹੂੰ
ਉਹ ਇਹ ਕਹਿੰਦੇ ਨੇ ਕਿ ਜਿਹੜੀ ਤੁਹਾਨੂੰ ਵੀ ਯਾਦ ਆ ਕਿ ਬਹੁਤ ਸਾਰੇ ਸੂਬੇ, ਖਾਸ ਕਰ ਪੰਜਾਬ, ਹਿਮਾਚਲ ਪ੍ਰਦੇਸ਼, ਹਰਿਆਣਾ ਤੇ ਉੱਤਰਾਂਚਲ, ਉੱਤਰਾਖੰਡ ਵਗੈਰਾ, ਇਧਰਲੇ ਪਾਸੇ ਯੂਪੀ ਦਾ ਕੁਛ ਹਿੱਸਾ, ਜਿੱਥੋਂ ਫੌਜ ਦੇ ਵਿੱਚ ਬਹੁਤ ਸਾਰੇ ਬੱਚੇ ਭਰਤੀ ਹੁੰਦੇ ਨੇ।
ਹੂੰ ਹੂੰ ਹੂੰ
ਇਸ ਕਰਕੇ ਨਹੀਂ ਹੁੰਦੇ ਕੋਈ ਦੇਸ਼ ਭਗਤ ਨੇ,
ਹੂੰ
ਬੇਰੁਜ਼ਗਾਰੀ ਹੈ, ਦੋਨੋਂ ਆਪਸ ਵਿੱਚ ਦੀ ਰਿਲੇਟਡ ਹੈ।
ਹੂੰ
ਉਹ ਜਦੋਂ ਵਿਚਾਰੇ ਜਾਂਦੇ ਆ, ਤੁਸੀਂ ਦੱਸੋ ਵੀ ਆਪਾਂ ਕਿਸੇ ਥਾਂ ਤੇ ਜਾਈਏ, ਆਪਾਂ ਨਵੇਂ ਜੇ ਕਿਸੇ ਪਿੰਡ 'ਚ ਹੀ ਜਾ ਪਹੁੰਚੀਏ, ਸਾਲ ਸਵਾ ਸਾਲ ਤਾਂ ਉੱਥੇ ਐਡਜਸਟਮੈਂਟ ਤੇ ਹੀ ਲੱਗ ਜਾਂਦਾ,
ਜੀ। ਹੂੰ
ਤੇ ਚਾਰ ਸਾਲਾਂ ਬਾਅਦ ਤੁਸੀਂ ਵਾਪਸ ਆ ਜਾਣਾ। ਉਦੋਂ ਬਾਅਦ ਕਿੰਨਿਆਂ ਕੁ ਨੂੰ ਰੱਖਣਾ ਹੈ, ਉਹਦੀ ਗਿਣਤੀ ਬੜੀ ਸੀਮਤ ਹੈ, ਸ਼ਾਇਦ ਪੱਚੀ ਪਰਸੈਂਟ ਹੈ।
ਹੂੰ ਹੂੰ ਜੀ।
ਸੋ ਕਾਂਗਰਸ ਨੂੰ ਇਹ ਦੋਏ ਮੁੱਦੇ ਬੜੇ ਰਾਸ ਆ ਰਿਹਾ ਕਹਿੰਦੇ,
ਹੂੰ
ਕਿਉਂਕਿ ਦੋਨੋਂ ਹੀ ਮੁੱਦੇ ਬਹੁਤ ਵੱਡੇ ਨੇ।
ਹੂੰ
ਉਹ ਇਹੀ ਮੁੱਦਾ ਚੱਕ ਰਹੇ ਨੇ ਕਿ ਚੌਦਾਂ ਦੇ ਵਿੱਚ ਤੁਸੀਂ ਕਿਹਾ ਸੀ ਕਿ ਦੋ ਕਰੋੜ ਨੌਕਰੀ ਹਰ ਸਾਲ ਦੇਵਾਂਗੇ।
ਹੂੰ
ਇਹਦਾ ਮਤਲਬ ਹੁਣ ਤੱਕ ਵੀਹ ਕਰੋੜ ਦੇ ਲਗਭਗ ਤਾਂ ਭਰਤੀ ਹੋ ਗਏ ਹੋਣੇ ਆ।
ਹੂੰ
ਇੱਕ ਤਾਂ ਦੇ ਦਿਓ ਉਹਦਾ ਵੇਰਵਾ।
ਜੀ।
ਆਪਾਂ ਵੀ ਕਰਦੇ ਹੀ ਆ, ਕਿੰਨੇ ਵਾਰੀ ਇਹ ਖਬਰ ਕੀਤੀ ਹੈ ਕਿ ਅਜੇ ਤੱਕ ਮੈਨੂੰ ਨਹੀਂ ਲੱਗਦਾ ਕਿ ਇਹ ਗਿਣਤੀ ਦੋ ਕਰੋੜ ਵੀ ਹੋਈ ਹੋਵੇ।
ਹੂੰ ਹੂੰ
ਸੋ ਇਹ ਮੁੱਦੇ, ਪੁਰਾਣਾ ਜ਼ਮਾਨਾ ਹੁੰਦਾ ਸੀ, ਪੰਜ ਸਾਲ ਪਹਿਲਾਂ ਕੀ ਕਿਹਨੇ ਕਿਹਾ, ਲੋਕ ਭੁੱਲ ਜਾਂਦੇ ਸੀ।
ਹੂੰ
ਅੱਜ ਕੱਲ੍ਹ ਤਾਂ ਜਦੋਂ ਪ੍ਰੈਸ ਕਾਨਫਰੰਸਾਂ ਵੀ ਕਰਦੇ ਆ ਨਾ ਇਹ ਵੱਡੇ ਆਗੂ, ਇਹਨਾਂ ਨੇ ਆਧੁਨਿਕ ਸਿਸਟਮ ਚਲਾਇਆ ਹੁੰਦਾ ਕੰਪਿਊਟਰ ਤੇ, ਨਾਲ ਹੀ ਸਕਰੀਨ ਤੇ ਚਲਾ ਦਿੰਦੇ ਆ ਪਿਛਲੀ ਖਬਰ।
ਹੂੰ ਹੂੰ
ਆ ਲਓ ਜੀ, ਆ ਦੇਖੋ ਇਹਨਾਂ ਨੇ ਕੀ ਕਿਹਾ।
ਜੀ।
ਆ ਸਾਡੇ ਮੁੱਖ ਮੰਤਰੀ ਸਾਹਿਬ ਦੀ ਬਿਕਰਮ ਸਿੰਘ ਮਜੀਠੀਆ ਨੇ ਚਲਾਈ ਦਿੱਤੀ ਨਾ,
ਹੂੰ ਹੂੰ
ਕਿ ਕਹਿੰਦੇ ਹੁੰਦੇ ਸੀ ਤਿੰਨ ਸੌ ਦੋ ਜ਼ਹਿਰੀਲੀ ਸ਼ਰਾਬ ਦੇ ਮਾਮਲੇ 'ਚ ਪਰਚੇ ਦਰਜ ਕੀਤੇ ਜਾਣ।
ਜੀ।
ਸੋ ਪੁਰਾਣੀਆਂ ਗੱਲਾਂ ਖਤਮ ਹੋ ਗਈਆਂ। ਆਧੁਨਿਕਤਾ ਦੇ ਵਿੱਚ ਇਹ ਹੋਰ ਥੋੜੇ ਸਮੇਂ ਤੱਕ ਇਹ ਗੱਲ ਆ ਜਾਏਗੀ ਕਿ ਉਨੀ ਕੀ ਗੱਲ ਮੂੰਹ ਚੋਂ ਕੱਢੋ ਜਿੰਨੀ ਕਿ ਤੁਸੀਂ ਕਰ ਸਕੋ।
ਜੀ। ਢਿੱਲੋਂ ਸਾਹਿਬ, ਇੱਕ ਹੋਰ ਵੱਡਾ ਕਰੋੜਾਂ ਦਾ ਘਪਲਾ ਸਾਹਮਣੇ ਆ ਗਿਆ ਹੈ। ਘਪਲਾ ਆਇਆ ਹੈ ਜ਼ੀਰਕਪੁਰ ਦੇ ਵਿੱਚ ਤੇ ਸਥਾਨਕ ਸਰਕਾਰਾਂ ਬਾਰੇ ਜਿਹੜੀ ਕਮੇਟੀ ਬਣੀ ਹੋਈ ਹੈ ਵਿਧਾਨ ਸਭਾ ਦੀ, ਉਹਨੇ ਇਹਨੂੰ ਉਜਾਗਰ ਕੀਤਾ। ਉਹਨਾਂ ਕੋਲੇ ਇਹ ਸਾਰੀ ਹੁਣ ਗੱਲਬਾਤ ਰਿਪੋਰਟ ਪਹੁੰਚ ਚੁੱਕੀ ਹੈ।
ਇਸ ਕਮੇਟੀ ਦੇ ਮੁਖੀ ਨੇ ਗੁਰਪ੍ਰੀਤ ਸਿੰਘ ਗੋਗੀ,
ਹੂੰ
ਉਹਨਾਂ ਦੇ ਨਾਲ ਬਾਰਾਂ ਹੋਰ ਨੇ, ਕੁੱਲ ਇਹ ਤੇਰਾਂ ਮੈਂਬਰੀ ਕਮੇਟੀ ਹੈ।
ਹੂੰ ਜੀ।
ਦੋ ਹਜ਼ਾਰ ਉੱਨੀ ਦਾ ਮਾਮਲਾ ਹੈ।
ਹੂੰ
ਕਹਿੰਦੇ ਇੱਥੇ ਸਾਢੇ ਤਿੰਨ ਸੌ ਕਰੋੜ ਰੁਪਏ ਦਾ ਕਥਿਤ ਰੂਪ ਦੇ ਵਿੱਚ ਕਾਰਜਾਂ ਦੇ ਵਿੱਚ ਘਪਲਾ ਹੋਇਆ। ਜਦੋਂ ਮੈਂ ਦੱਸਿਆ ਨਾ ਵੀ ਜਦੋਂ ਸੜਿਹਾਂਦ ਇਹੋ ਜਿਹੀ ਖੁੱਦੋ ਨੂੰ ਫਰੋਲਣ ਲੱਗੋਂ
ਹੂੰ
ਤਾਂ ਸੜਿਹਾਂਦ ਮਾਰਦੀਆਂ ਲੀਰਾਂ ਬਹੁਤ ਨਿਕਲਦੀਆਂ ਨੇ।
ਜੀ।
ਇਸ ਕਮੇਟੀ ਜਦੋਂ ਇਹਦਾ ਸਾਰੇ ਦਾ ਸਾਰਾ ਮਾਮਲਾ ਫਰੋਲਣ ਲੱਗੀ
ਹੂੰ
ਤਾਂ ਇਸ ਕਮੇਟੀ ਕੋਲੇ ਸਾਢੇ ਤਿੰਨ ਸੌ ਕਰੋੜ ਨਹੀਂ, ਇੱਕ ਹਜ਼ਾਰ ਕਰੋੜ ਤੱਕ ਦੇ ਅੰਕੜੇ ਆ ਗਏ।
ਜੀ ਜੀ।
ਤੇ ਜਿੱਥੇ ਧਰਮਿੰਦਰ ਹਜ਼ਾਰ ਹਜ਼ਾਰ ਕਰੋੜ ਰੁਪਏ ਦਾ ਘਪਲਾ ਹੁੰਦਾ ਹੋਵੇਗਾ, ਉੱਥੇ ਫਿਰ ਲੋਕਾਂ ਤੇ ਕੀ ਲੱਗਦਾ ਹੈ?
ਹੂੰ ਹੂੰ
ਕੱਖ ਵੀ ਨਹੀਂ।
ਜੀ।
ਸੋ ਇਹ ਹਜ਼ਾਰ ਕਰੋੜ ਤੱਕ ਪਹੁੰਚ ਗਿਆ। ਹੁਣ ਨਗਰ ਕੌਂਸਲ ਨੂੰ ਇਸ ਕਮੇਟੀ ਨੇ ਦੋ ਮਹੀਨਿਆਂ ਦਾ ਸਮਾਂ ਦਿੱਤਾ ਕਿ ਦੋ ਮਹੀਨਿਆਂ ਤੋਂ ਬਾਅਦ ਆ ਕੇ ਤੁਸੀਂ ਆਪਣੀ ਰਿਪੋਰਟ ਸਾਨੂੰ ਦਿਓ।
ਹੂੰ ਜੀ।
ਇੱਕ ਚੀਜ਼ ਤੁਹਾਨੂੰ ਇਹ ਵੀ ਯਾਦ ਹੋਵੇਗਾ, ਇਸੇ ਨਗਰ ਕੌਂਸਲ ਦਾ ਇੱਕ ਕਾਰਜ ਸਾਧਕ ਅਫਸਰ ਜਿਹਨੂੰ ਈਓ ਕਹਿੰਦੇ ਆਪਾਂ, ਗਰੀਸ਼ ਵਰਮਾ, ਉਹ ਇਸ ਤੋਂ ਪਹਿਲਾਂ ਆਮਦਨ ਤੋਂ ਵੱਧ ਜਾਇਦਾਦ ਬਣਾਉਣ ਦਾ ਕੇਸ ਵੀ ਭੁਗਤ ਰਿਹਾ ਹੈ।
ਹੂੰ ਜੀ, ਹੂੰ
ਇਹਦਾ ਮਤਲਬ ਜਿਹੜਾ ਹਜ਼ਾਰ ਕਰੋੜ ਤੱਕ ਪਹੁੰਚ ਗਿਆ ਤੇ ਫਿਰ ਕਾਰਜ ਸਾਧਕ ਅਫਸਰ ਨੇ ਤਾਂ ਕਾਰਜ ਸਾਧੇ ਹੀ ਹੋਣਗੇ ਨਾ।
ਜੀ।
ਸੋ ਇਸ ਕਰਕੇ ਹੁਣ ਦੋ ਮਹੀਨੇ ਦਾ ਟਾਈਮ ਦਿੱਤਾ ਉਹਨਾਂ ਨੇ ਕਿ ਦੋ ਮਹੀਨਿਆਂ ਦੇ ਵਿੱਚ ਵਿੱਚ ਇਹ ਰਿਪੋਰਟ ਸਾਨੂੰ ਨਗਰ ਕੌਂਸਲ ਦੇਵੇ।
ਜੀ। ਢਿੱਲੋਂ ਸਾਹਿਬ, ਲੋਕਾਂ ਦਾ ਮੋਹ ਭੰਗ ਹੋ ਰਿਹਾ ਹੈ ਰਾਜਸੀ ਪਾਰਟੀਆਂ ਤੋਂ, ਨੋਟਾ ਦਾ ਬਟਨ ਵਧੇਰੇ ਦਬਾਇਆ ਜਾ ਰਿਹਾ ਹੈ। ਕਾਰਨ ਇਹ ਹੈ ਕਿ ਜਿਵੇਂ ਦਲ ਬਦਲੀਆਂ ਹੋ ਜਾਂਦੀਆਂ ਨੇ, ਵੋਟਰਾਂ ਦੀ ਪਰਵਾਹ ਨਹੀਂ ਕਰਦਾ ਕੋਈ ਵੀ ਲੀਡਰ, ਸਿੱਧਾ ਜਾ ਕੇ ਦੂਜੀ ਪਾਰਟੀ ਦੇ ਵਿੱਚ ਸ਼ਾਮਲ ਹੋ ਜਾਂਦਾ। ਹਾਲਾਂਕਿ ਉਹਨਾਂ ਨੇ ਵਿਸ਼ਵਾਸ ਕੀਤਾ ਹੁੰਦਾ ਹੈ, ਤਾਂ ਜਿਵੇਂ ਵੱਡੇ ਲੀਡਰ ਕਹਿ ਦਿੰਦੇ ਨੇ ਕਿ ਵਿਸ਼ਵਾਸਘਾਤ ਕਰਦੇ ਨੇ ਅਜਿਹੇ ਲੀਡਰ। ਦਲ ਬਦਲੀ ਦਾ ਕਾਨੂੰਨ ਵੀ ਆ, ਉਹ ਵੀ ਗੱਲਾਂ ਦੇ ਵਿੱਚ ਹੀ ਰਹਿ ਜਾਂਦਾ ਹੈ। ਤਾਂ ਹੁਣ ਨੋਟਾਂ ਨੂੰ ਲੋਕ ਜ਼ਿਆਦਾ ਤਰਜੀਹ ਦੇਣ ਲੱਗ ਪਏ ਨੇ, ਰਾਜਸੀ ਪਾਰਟੀਆਂ ਤੋਂ ਉਹਨਾਂ ਦਾ ਮੋਹ ਭੰਗ ਹੋ ਰਿਹਾ ਹੈ।
ਇਸੇ ਕਰਕੇ ਨਾ ਰਾਜਸੀ ਪਾਰਟੀਆਂ ਕਰਦੀਆਂ ਕੁਛ ਨੇ, ਕਹਿੰਦੀਆਂ ਕੁਛ ਨੇ।
ਹੂੰ
ਜਦੋਂ ਉਹਨਾਂ ਦੇ ਵਾਅਦੇ ਨਹੀਂ ਪੂਰੇ ਹੁੰਦੇ, ਲਗਾਤਾਰ ਇਹ ਮਾਮਲੇ ਵਿੱਚ ਵਿਚਾਲੇ ਰਹਿ ਜਾਂਦੇ ਨੇ, ਤਾਂ ਨਨ ਆਫ the above NOTA ਤੇ ਲੋਕਾਂ ਦਾ ਇਹ ਗਿਣਤੀ ਵਧਣਾ, ਇਹਦਾ ਮਤਲਬ ਇਹ ਹੈ ਕਿ ਰਾਜਸੀ ਪਾਰਟੀਆਂ ਤੋਂ ਬਿਲਕੁਲ ਮੋਹ ਭੰਗ ਹੁੰਦਾ ਜਾ ਰਿਹਾ ਹੈ।
ਹੂੰ ਹੂੰ
ਇਹਦੇ ਵਿੱਚ ਬਿਹਾਰ ਦੀ ਇੱਕ ਸੀਟ ਹੈ, ਉੱਥੇ ਕਹਿੰਦੇ ਉੱਨੀ ਦੀਆਂ ਚੋਣਾਂ ਦੇ ਵਿੱਚ ਇਕਵੰਜਾ ਹਜ਼ਾਰ ਤੋਂ ਵੱਧ ਲੋਕਾਂ ਨੇ ਇਹ ਕੀਤਾ।
ਜੀ।
ਆਂਧਰਾ ਪ੍ਰਦੇਸ਼ 'ਚ ਵੀ ਪੰਜਾਹ ਹਜ਼ਾਰ ਦੇ ਕਰੀਬ, ਇਸੇ ਤਰ੍ਹਾਂ ਉੜੀਸਾ 'ਚ ਚੁਤਾਲੀ ਹਜ਼ਾਰ ਤੋਂ ਵੱਧ, ਛੱਤੀਸਗੜ੍ਹ ਦੇ ਵਿੱਚ ਵੀ ਬਿਆਲੀ ਹਜ਼ਾਰ ਦੇ ਲਗਭਗ ਲੋਕਾਂ ਨੇ ਨੋਟਾ ਜਿਹੜਾ ਹੈਗਾ ਉਹ ਬਟਨ ਦਬਾਇਆ ਹੈ ਇੱਕ ਸੀਟ ਤੇ ਲੋਕ ਸਭਾ 'ਚ।
ਹੂੰ ਹੂੰ ਹੂੰ
ਇਹਦਾ ਮਤਲਬ ਜਦੋਂ ਦੇਸ਼ ਭਰ ਦੀਆਂ ਹੋਰਾਂ ਸੀਟਾਂ ਦਾ ਧਿਆਨ ਵੀ ਕਰੀਏ, ਉੱਥੇ ਵੀ ਕਹਿੰਦੇ ਇਸੇ ਤਰ੍ਹਾਂ ਨੋਟਾ ਦੇ ਬਟਨ ਦੀ ਵਰਤੋਂ ਜ਼ਿਆਦਾ ਹੋਈ ਹੈ ਤੇ ਜਿਹੜੀ ਸਪਸ਼ਟ ਕਰਦੀ ਹੈ ਕਿ ਰਾਜਸੀ ਪਾਰਟੀਆਂ ਦੀਆਂ ਮੋਮੋ ਠਗਣੀਆਂ ਗੱਲਾਂ ਦੇ ਉੱਤੋਂ ਲੋਕਾਂ ਦਾ ਮੋਹ ਭੰਗ ਹੋ ਚੁੱਕਾ ਹੈ।
ਹੂੰ ਜੀ। ਢਿੱਲੋਂ ਸਾਹਿਬ, ਤੁਸੀਂ ਇਸ ਪ੍ਰੋਗਰਾਮ ਦਾ ਹਿੱਸਾ ਬਣੇ, ਵੱਖ-ਵੱਖ ਮੁੱਦਿਆਂ ਦੇ ਉੱਤੇ ਆਪਣਾ ਪ੍ਰਤੀਕਰਮ ਦਿੱਤਾ, ਤੁਹਾਡਾ ਬਹੁਤ-ਬਹੁਤ ਧੰਨਵਾਦ ਹੈ ਜੀ।
ਸ਼ੁਕਰੀਆ ਜੀ, ਬਹੁਤ ਮਿਹਰਬਾਨੀ।
ਧੰਨਵਾਦ ਹੈ ਸਾਡੇ ਦਰਸ਼ਕਾਂ ਦਾ ਜਿਹੜੇ ਇਸ ਪ੍ਰੋਗਰਾਮ ਨੂੰ ਰੋਜ਼ਾਨਾ ਦੇਖਦੇ ਨੇ, ਤੇ ਸਾਡੀ ਕੋਸ਼ਿਸ਼ ਇਸ ਪ੍ਰੋਗਰਾਮ ਦੇ ਵਿੱਚ ਇਹੀ ਰਹਿੰਦੀ ਹੈ ਕਿ ਹਰ ਮੁੱਦੇ ਦੀ ਤਹਿ ਤੱਕ ਜਾਇਆ ਜਾਵੇ, ਤੁਹਾਨੂੰ ਹਰ ਖਬਰ ਦੇ ਨਾਲ ਅਪਡੇਟ ਰੱਖਿਆ ਜਾਵੇ, ਕਿਉਂਕਿ ਜਿੰਨੀਆਂ ਵੀ ਤਾਜ਼ਾ ਖਬਰਾਂ ਹੁੰਦੀਆਂ ਨੇ ਉਹ ਤੁਸੀਂ ਸੁਣ ਲੈਂਦੇ ਹੋ, ਪੜ੍ਹ ਲੈਂਦੇ ਹੋ, ਪਰ ਉਹਨਾਂ ਖਬਰਾਂ ਦਾ ਆਉਣ ਵਾਲੇ ਸਮੇਂ ਦੇ ਵਿੱਚ ਕੀ ਪ੍ਰਭਾਵ ਪੈਣਾ ਹੈ ਤੇ ਪਿਛਲਾ ਉਹਨਾਂ ਦਾ ਪਿਛੋਕੜ ਕੀ ਹੈ, ਉਹ ਸਾਰਾ ਕੁਝ ਅਸੀਂ ਇਸ ਪ੍ਰੋਗਰਾਮ ਦੇ ਵਿੱਚ ਦੱਸਣ ਦੀ ਕੋਸ਼ਿਸ਼ ਕਰਦੇ ਹਾਂ। ਕੱਲ੍ਹ ਵੀ ਇਸੇ ਤਰ੍ਹਾਂ ਇਸੇ ਪ੍ਰੋਗਰਾਮ ਦੇ ਵਿੱਚ ਨਵੀਆਂ ਖਬਰਾਂ, ਨਵੇਂ ਮੁੱਦੇ ਲੈ ਕੇ ਹਾਜ਼ਰ ਹੋਵਾਂਗੇ। ਆਗਿਆ ਦਿਓ, ਧੰਨਵਾਦ।